ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ P B C channel ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਗਰਾਜ ਸਿੰਘ ਸਰਾਂ ਅੱਜ ਜੀਵਨ ਜਾਚ ਪ੍ਰੋਗਰਾਮ ਲੈ ਕੇ ਆਏ ਹਾਂ ਤੇ ਜੀਵਨ ਜਾਚ ਪ੍ਰੋਗਰਾਮ ਦੇ ਵਿੱਚ ਆਪਾਂ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀਗਾ ਕਿ ਅਸੀਂ ਬਹੁਤ ਹੀ ਮਹਾਨ ਸ਼ਖਸੀਅਤਾਂ ਤੇ ਉੱਘੀਆਂ ਸ਼ਖਸੀਅਤਾਂ ਨੂੰ ਟਾਈਮ ਟੂ ਟਾਈਮ ਅਸੀਂ ਲੈ ਕੇ ਆਇਆ ਕਰਾਂਗੇ ਤੇ ਅੱਜ ਉਹ ਉੱਘੀ ਸ਼ਖਸੀਅਤ, ਵਾਤਾਵਰਨ ਪ੍ਰੇਮੀ, ਜਿਨ੍ਹਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਕਾਲੀ ਵੇਈ ਨਦੀ, ਜੋ ਕਿ ਇੱਕ ਸੌ ਸੱਠ ਕਿਲੋਮੀਟਰ ਲੰਬੀ ਸੀ, ਉਹਦੀ ਸਫਾਈ ਦਾ ਮਿਸ਼ਨ ਸ਼ੁਰੂ ਕੀਤਾ ਸੀ ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਜਿਨ੍ਹਾਂ ਨੇ ਕਿ ਇੱਕ ਉਦਾਹਰਣਮਈ ਜੋ ਕੰਮ ਸ਼ੁਰੂ ਕੀਤਾ ਸੀ ਤੇ ਪੰਜਾਬ ਦੇ ਵਿੱਚ ਨਹੀਂ, ਸਾਰੇ ਸੰਸਾਰ ਦੇ ਵਿੱਚ ਇੱਕ ਚਾਨਣ ਮੁਨਾਰਾ ਮਿਸ਼ਨ ਬਣ ਕੇ ਸਾਹਮਣੇ ਆਇਆ। ਸਭ ਤੋਂ ਪਹਿਲਾਂ ਬਾਬਾ ਜੀ ਦਾ ਸਵਾਗਤ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਬਾ ਜੀ, ਆਪਣਾ ਪਹਿਲੀ ਗੱਲ ਤਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ, ਬਹੁਤ ਹੀ ਬਿਜ਼ੀ ਸ਼ਡਿਊਲ ਚੋਂ ਸਾਡੀ ਬੇਨਤੀ ਸਵੀਕਾਰ ਕੀਤੀ ਹੈ ਤੇ ਜੀਵਨ ਜਾਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਨੂੰ ਜਦੋਂ ਜੀਵਨ ਜਾਚ ਪ੍ਰੋਗਰਾਮ 'ਚ ਆਉਂਦੀਆਂ ਤਾਂ ਬਹੁਤ ਸੰਗਤ ਇੰਸਪਾਇਰ ਹੁੰਦੀ ਹੈ ਤੇ ਜਿਹੜੇ ਭਖਦੇ ਮਸਲੇ ਹੈ ਤੇ ਉਹਨਾਂ ਤੇ ਵਿਚਾਰਾਂ ਹੁੰਦੀਆਂ। ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਸੀਂ ਜੋ ਕਿ ਦੋ ਹਜ਼ਾਰ ਸੱਤ ਦੇ ਵਿੱਚ ਮਿਸ਼ਨ ਸ਼ੁਰੂ ਕੀਤਾ ਸੀਗਾ, ਉਹ ਤੁਹਾਡੇ ਕਿਵੇਂ ਖਿਆਲ ਆਇਆ ਤੇ ਕਿਵੇਂ ਉਹ ਸ਼ੁਰੂ ਕੀਤਾ, ਦੋ ਕੁ ਮਿੰਟ ਵਿੱਚ ਉਹਦੇ ਬਾਰੇ ਸੰਗਤ ਦੇ ਨਾਲ ਸਾਂਝ ਪਾਓ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਦੋ ਜੁਲਾਈ ਦੋ ਹਜ਼ਾਰ ਦੇ ਵਿੱਚ ਸ਼ੁਰੂ ਕੀਤਾ ਸੀ। ਸਾਡੀ ਇੱਕ ਜਿਹੜੀ ਹੈ ਧਰਤ ਸਹਾਬੀ ਵੱਲੋਂ ਜਲੰਧਰ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਸੀ, ਉੱਥੇ ਅਸੀਂ ਗਏ ਸੀ ਤੇ ਉੱਥੇ ਇਹ ਪਵਿੱਤਰ ਕਾਲੀ ਵੇਈਂ ਦੀ ਗੱਲ ਚੱਲ ਰਹੀ ਸੀ ਕਿ ਜੇਕਰ ਇਹਨੂੰ ਸਾਫ਼ ਨਾ ਕੀਤਾ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਾਹਨਤਾਂ ਪਾਉਣਗੀਆਂ, ਜਿਹੜੇ ਲੋਕ ਬਾਹਰੋਂ ਆਉਣਗੇ ਵੀ ਇਸ ਗੰਦਗੀ ਨਾਲ ਭਰੀ ਹੋਈ ਵੇਈਂ ਦੇ ਵਿੱਚ ਬਾਬਾ ਨਾਨਕ ਇਸ਼ਨਾਨ ਕਰਦਾ ਸੀ, ਤੇ ਬੜੀ ਸ਼ਰਮ ਵਾਲੀ ਗੱਲ ਆ।
ਜੀ ਬਿਲਕੁਲ
ਤੇ ਉਸ ਵੇਲੇ ਹੀ ਅਸੀਂ ਸਾਰੀਆਂ ਜਿੰਨੇ ਵੀ ਸਭ ਤੋਂ ਲਾਸਟ ਸਾਡੇ ਅਸੀਂ ਬੁਲਾਰੇ ਸੀ ਤੇ ਅਸੀਂ ਕਿਹਾ ਭਾਈ ਜੇ ਤਾਂ ਆਪਾਂ ਪਕੌੜੇ ਪਕੌੜੇ ਖਾਣ ਵਾਸਤੇ ਇਕੱਠੇ ਹੋਏ ਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਬੁਲਾਈਏ ਤੇ ਆਪਾਂ ਸੋਈਏ, ਰਾਤ ਦੇ ਨੌ ਵਜੇ ਸੀ। ਪਰ ਜੇ ਸੱਚੀ ਮੁੱਚੀ ਸਾਨੂੰ ਕੋਈ ਚਿੰਤਾ ਹੈ ਤੇ ਸਾਰੇ ਹੱਥ ਖੜੋ, ਹੱਥ ਖੜੇ ਕਰੋ ਤੇ ਆਪਾਂ ਸੁਲਤਾਨਪੁਰ ਲੋਧੀ ਚੱਲ ਕੇ ਉੱਥੇ ਵੇਈਂ ਦੀ ਸੇਵਾ ਸ਼ੁਰੂ ਕਰੀਏ। ਸੋ ਉਸ ਉਸ ਸਾਰਿਆਂ ਨੇ ਹੱਥ ਖੜ੍ਹੇ ਕੀਤੇ, ਪਰ ਦੂਸਰੇ ਦਿਨ ਅਸੀਂ ਸੰਗਰਾਂਦ ਦਾ ਦਿਨ ਸੀ, ਸਾਉਣ ਦੀ ਸੰਗਰਾਂਦ ਦੋ ਹਜ਼ਾਰ ਦੀ ਗੱਲ ਆ, ਤੇ ਅਰਦਾਸ ਕੀਤੀ ਗੁਰਦੁਆਰਾ ਬੇਰ ਸਾਹਿਬ 'ਚ, ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ, ਅਸੀਂ ਚੰਗੇ ਆ ਮੰਦੇ ਆ, ਜਿੱਦਾਂ ਦੇ ਵੀ ਹੈ, ਜੋ ਵੀ ਅਸੀਂ ਹਵਾ ਪਾਣੀ ਧਰਤੀ ਨੂੰ ਪ੍ਰਦੂਸ਼ਿਤ ਕਰਨ ਵਾਸਤੇ ਵੇਈ ਨੂੰ ਪ੍ਰਦੂਸ਼ਿਤ ਕਰਨ ਲਈ ਸਾਡਾ ਸਾਰਾ ਸਮਾਜ ਜ਼ਿੰਮੇਵਾਰ ਆ, ਪਰ ਹੁਣ ਕਿਰਪਾ ਕਰੋ, ਮਿਹਰ ਕਰੋ, ਇਹ ਵੇਈ ਸਾਫ਼ ਹੋਵੇ, ਸੰਗਤ ਦੇ ਸਿਰ ਤੇ ਹੱਥ ਰੱਖੋ।
ਜੀ।
ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਤਕਰੀਬਨ ਡੇਢ ਕੁ ਮਹੀਨਾ ਮਗਰੋਂ ਇਹ ਪਵਿੱਤਰ ਵੇਈ ਦੀ ਸੇਵਾ ਦਾ ਕਾਰਜ ਆਰੰਭ ਹੋਇਆ, ਜਿਹਦੇ ਵਿੱਚੋਂ ਰਸਤੇ ਬਣਾਉਣੇ ਸ਼ੁਰੂ ਕਰ ਦਿੱਤੇ, ਫਿਰ ਉਸ ਤੋਂ ਮਗਰੋਂ ਬੂਟੀ ਕੱਢਣ ਦੀ ਸੇਵਾ ਸ਼ੁਰੂ ਹੋਈ ਤੇ ਹੌਲੀ ਹੌਲੀ ਇਹ ਜਿਹੜੀ ਸੀ ਪਵਿੱਤਰ ਵੇਈ ਜਿਹੜੀ ਹੈ ਦੋ ਜਿਹੜੀ ਜਿੱਧਰੋਂ ਨਿਕਲਦੀ ਆ ਆਪਣੇ ਦਸੂਹਾ ਏਰੀਏ ਚੋਂ ਟੇਰਕਿਆਣ ਦੀ ਸੰਧ ਤੋਂ, ਉਧਰ ਸਫਾਈ ਦਾ ਕਾਰਜ ਸ਼ੁਰੂ ਹੋਇਆ। ਤੇ ਉਸ ਤੋਂ ਮਗਰੋਂ ਜਿਹੜੀ ਹੈਗੀ ਆ ਉਹ ਦੋ ਹਜ਼ਾਰ ਚਾਰ ਦੇ ਵਿੱਚ ਇਸ ਕਾਰਜ ਨੂੰ ਭਾਰਤ ਦੇ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ ਨੇ ਨਾਈਨ ਅਚੀਵਮੈਂਟ ਆਫ ਇੰਡੀਆ ਦਾ ਜਿਹੜਾ ਸੀ ਨਾਂ ਦਿੱਤਾ ਕਿ ਭਾਰਤ ਦੀਆਂ ਨੌ ਪ੍ਰਾਪਤੀਆਂ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੋਈ ਹੈ। ਸੋ ਦੋ ਹਜ਼ਾਰ ਛੇ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ ਸਤਾਰਾਂ ਅਗਸਤ ਨੂੰ ਚੱਲ ਕੇ ਸੁਲਤਾਨਪੁਰ ਲੋਧੀ ਆਏ।
ਵਾਹਿਗੁਰੂ ਜੀ।
ਉਸ ਵੇਲੇ ਸਾਰੀ ਦੁਨੀਆ ਨੂੰ ਪਤਾ ਲੱਗਾ ਪਵਿੱਤਰ ਕਾਲੀ ਵੇਈ ਬਾਰੇ, ਨਹੀਂ ਤਾਂ ਲੋਕ ਭੁੱਲ ਚੁੱਕੇ ਸੀ ਵੀ ਸੁਲਤਾਨਪੁਰ ਨੂੰ ਵੀ ਭੁੱਲ ਚੁੱਕੇ ਸੀ ਵੀ ਉਹ ਤਾਂ ਕਿਤੇ ਪਾਕਿਸਤਾਨ 'ਚ ਹੋਊਗਾ। ਪਰ ਇਹ ਸੇਵਾ ਦੇ ਕਾਰਜ ਨੇ ਦੁਬਾਰਾ ਵੇਈ ਦੀ ਜਿਹੜੀ ਸੇਵਾ ਦੇ ਕਾਰਜ ਨੇ ਫਿਰ ਦੁਬਾਰਾ ਗੁਰੂ ਨਾਨਕ ਪਾਤਸ਼ਾਹ ਦੀ ਇਸ ਧਰਤੀ ਨੂੰ ਦੁਨੀਆ ਦੇ ਵਿੱਚ ਜਿਹੜਾ ਹੈ ਲੈ ਕੇ ਆਂਦਾ ਤੇ ਹੌਲੀ ਹੌਲੀ ਇਹ ਸੇਵਾ ਦਾ ਕਾਰਜ ਜਿਹੜਾ ਆਰੰਭ ਹੋਇਆ।
ਹਾਂਜੀ, ਬਿਲਕੁਲ ਜੀ। ਦੇਖੋ ਬਾਬਾ ਜੀ, ਹੁਣ ਜੋ ਇੱਥੇ ਤੁਸੀਂ ਜਦੋਂ ਆਏ ਹੋ ਤੇ ਮੈਂ ਬਹੁਤ ਵਾਰੀ ਕਹਿਣਾ ਹੁੰਦਾ ਹੈ ਕਿ ਜਿੰਨਾ ਚਿਰ ਸਮਾਜ ਸੇਵੀਆਂ ਦੀ ਆਵਾਜ਼ ਸਟੇਜਾਂ ਤੋਂ ਨਹੀਂ ਆਵੇਗੀ, ਓਨਾ ਚਿਰ ਸੰਸਾਰ ਦਾ ਇਹੀ ਹਾਲ ਰਹਿਣਾ। ਤੇ ਤੁਸੀਂ ਜਿੱਦਣ ਦੇ ਆਏ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਟੇਜਾਂ ਤੋਂ ਇਹ ਸ਼ਬਦ ਦੁਨੀਆ ਦੇ ਵਿੱਚ ਸੰਗਤ ਦੇ ਕੰਨੀਂ ਪੈ ਰਿਹਾ ਤੇ ਬਹੁਤ ਸਾਨੂੰ ਮਾਣ ਵਾਲੀ ਗੱਲ ਹੈ। ਤੇ ਅੱਜ ਜੋ ਪੰਜਾਬ ਦੇ ਹਾਲਾਤ ਹਨ, ਥੋੜ੍ਹਾ ਜਿਹਾ ਉਹਦੇ ਵੱਲ ਚਾਨਣਾ ਪਾਓ ਜੀ।
ਕਿਉਂਕਿ ਪੰਜਾਬ ਦੇ ਜਿਹੜੀ ਪਾਣੀ ਆ, ਕਿਉਂਕਿ ਲਗਾਤਾਰ ਜਿਹੜਾ ਝੋਨਾ ਪੰਜਾਬ ਦੀ ਫਸਲ ਨਹੀਂ, ਪਾਣੀ ਮੁੱਕਦੇ ਜਾ ਰਹੇ, ਸੁੱਕਦੇ ਜਾ ਰਹੇ, ਜਿੱਥੇ ਗੰਧਲੇ ਪਾਣੀ ਆ ਉਹਨਾਂ ਨੂੰ ਸਵਾਰਨ ਦੀ ਲੋੜ ਆ।
ਹਾਂਜੀ,
ਤੇ ਜਿਸ ਵੇਲੇ ਅਸੀਂ ਦੋ ਹਜ਼ਾਰ ਦੇ ਵਿੱਚ ਪਵਿੱਤਰ ਵੇਈ ਦੀ ਸੇਵਾ ਸ਼ੁਰੂ ਕੀਤੀ, ਉਸ ਵੇਲੇ ਪੰਜਾਬ ਦੇ ਵਿੱਚ ਇੱਕ ਵੀ ਟਰੀਟਮੈਂਟ ਪਲਾਂਟ ਨਹੀਂ ਸੀ। ਅਸੀਂ ਜਦੋਂ ਸੁਲਤਾਨਪੁਰ ਦਾ ਗੰਦੇ ਪਾਣੀ ਬੰਦ ਕੀਤੇ ਤੇ ਉਸ ਵੇਲੇ ਪਹਿਲਾ ਟਰੀਟਮੈਂਟ ਪਲਾਂਟ ਸੁਲਤਾਨਪੁਰ ਲੱਗਾ, ਦੂਸਰਾ ਕਪੂਰਥਲਾ।
ਬਿਲਕੁਲ
ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਉਣੰਜਾ ਟਰੀਟਮੈਂਟ ਪਲਾਂਟ ਜਿਹੜੇ ਹੈ ਉਹ ਲੱਗ ਚੁੱਕੇ ਆ ਤੇ ਥੋੜ੍ਹੇ ਟਰੀਟਮੈਂਟ ਪਲਾਂਟ ਹੋਰ ਲੱਗਣ ਵਾਲੇ ਆ।
ਠੀਕ ਹੈ ਜੀ।
ਕਿ ਭਾਵੇਂ ਕਿ ਅਜੇ ਪੂਰਾ ਸੁਧਾਰ ਨਹੀਂ ਹੋਇਆ, ਤਕਰੀਬਨ ਜਿਹੜੇ ਹੈਗੇ ਆ ਇੱਕ ਹਜ਼ਾਰ ਤੋਂ ਵੱਧ ਐਮ ਐਲ ਡੀ ਪਾਣੀ ਜਿਹੜਾ ਹੈ ਅਨਟਰੀਟਡ ਵੱਖ-ਵੱਖ ਡਰੇਨਾਂ, ਨਦੀਆਂ, ਦਰਿਆਵਾਂ ਦੇ ਵਿੱਚ ਪੈ ਰਿਹਾ। ਪਰ ਇੱਕ ਸੌ ਉਣੰਜਾ ਟਰੀਟਮੈਂਟ ਪਲਾਂਟ ਲੱਗਣ ਦੇ ਨਾਲ ਬਹੁਤ ਵੱਡਾ ਬਦਲਾਅ, ਫਰਕ ਪਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਜਿਹੜੇ ਪਾਣੀ ਗੰਦੇ ਆ ਰੁਕ ਜਾਣੇ ਆ, ਕਿਉਂਕਿ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇੱਕੀ ਤੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੈਂਬਰ ਰਹੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਇੱਕ ਸ਼ਿਕੰਜਾ ਕੱਸਿਆ ਕਿ ਜਿਹੜੇ ਗੰਦੇ ਪਾਣੀ ਬੰਦ ਕਰੋ। ਉੱਨੀ ਤੋਂ ਇੱਕੀ ਤੱਕ ਦੋ ਸਾਲ ਸਾਰੇ ਸਟੇਟਾਂ ਨੂੰ ਦਿੱਤੇ ਸੀ, ਜਿਹਦੇ ਵਿੱਚ ਪੰਜਾਬ ਵੀ ਸੀ, ਤੇ ਉਹਨਾਂ ਨੇ ਕਿਹਾ ਸੀ ਦੋ ਸਾਲਾਂ ਦੇ ਵਿੱਚ ਉੱਨੀ ਤੋਂ ਲੈ ਕੇ ਇੱਕੀ ਤੱਕ ਜੇ ਪਾਣੀ ਗੰਦੇ ਬੰਦ ਕਰ ਲਓਗੇ ਤੇ ਫਿਰ ਤੁਹਾਨੂੰ ਇਹ ਜੁਰਮਾਨਾ ਨਹੀਂ ਪਊਗਾ, ਜੇ ਇੱਕੀ ਤੱਕ ਨਾ ਕੀਤੇ ਤੇ ਇੱਕੀ ਇੱਕੀ ਦੋ ਹਜ਼ਾਰ ਇੱਕੀ ਤੋਂ ਤੁਹਾਨੂੰ ਐਨਵਾਇਰਮੈਂਟ ਕੰਪਨਸੇਸ਼ਨ ਸ਼ੁਰੂ ਹੋ ਜਾਊਗਾ। ਸੋ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਹੈਗਾ ਪਿਛਲੇ ਸਾਲ ਤੁਸੀਂ ਦੇਖਿਆ ਇੱਕੀ ਬਾਈ ਦਾ ਦੋ ਹਜ਼ਾਰ ਜਿਹੜਾ ਹੈ ਉਹਦੇ ਤੋਂ ਵੱਧ ਜਿਹੜਾ ਹੈਗਾ ਉਹ ਦੋ ਹਜ਼ਾਰ ਅੱਸੀ ਕਰੋੜ ਜੁਰਮਾਨਾ ਹੋਇਆ। ਸੋਲਿਡ ਵੇਸਟ ਦਾ ਜਿਹੜਾ ਹੈ ਹੁਣੇ ਹੀ ਹਜ਼ਾਰ ਕਰੋੜ ਰੁਪਈਆ ਜੁਰਮਾਨਾ ਹੋਇਆ। ਇਸ ਵੇਲੇ ਪੂਰਾ ਸੋਲਿਡ ਵੇਸਟ ਤੇ ਲਿਕੁਇਡ ਵੇਸਟ ਦਾ ਪੂਰੇ ਪੰਜਾਬ ਨੂੰ ਦਸ ਹਜ਼ਾਰ ਤੱਕ ਕਰੋੜ ਤੱਕ ਜੁਰਮਾਨਾ ਹੋ ਚੁੱਕਾ। ਇਸੇ ਤਰ੍ਹਾਂ ਹੀ ਉਸ ਵੇਲੇ ਰਾਜਸਥਾਨ ਨੂੰ ਤਿੰਨ ਹਜ਼ਾਰ, ਜਿਹੜੀ ਹੈ ਪੱਛਮੀ ਬੰਗਾਲ ਨੂੰ ਪੈਂਤੀ ਸੌ ਤੇ ਮਹਾਰਾਸ਼ਟਰ ਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਐਨਵਾਇਰਮੈਂਟ ਕੰਪਨਸੇਸ਼ਨ ਪਿਆ ਸੀ। ਸੋ ਇਹ ਜਿਹੜਾ ਪੈਸਾ ਇਕੱਠਾ ਹੋਊਗਾ, ਇਹਦੇ ਨਾਲ ਜਿਹੜੇ ਵੀ ਪ੍ਰੋਜੈਕਟ ਐਨਵਾਇਰਮੈਂਟ ਨੂੰ ਖਰਾਬ ਕਰਦੇ ਆ ਉਹਨਾਂ ਦੇ ਉੱਤੇ ਲੱਗੂਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੈ ਸਰਕਾਰਾਂ ਤੇ ਪ੍ਰਸ਼ਾਸਨ ਦੇ ਉੱਤੇ ਬਹੁਤ ਵੱਡਾ ਦਬਾਅ ਜਿਹੜਾ ਹੈ ਉਹ ਕੋਰਟ ਦਾ ਬਣਿਆ ਹੋਇਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿੰਦੇ ਕਾਰਜ ਆ ਇਹ ਵੀ ਹੋਣ ਦੀ ਆਸ ਆ। ਤੇ ਦੂਸਰਾ, ਜਿਸ ਤਰ੍ਹਾਂ ਕਾਲੀ ਵੇਈਂ ਦੇ ਵਿੱਚ ਦੋ ਸੌ ਕਿਊਸਕ ਪਾਣੀ ਛੱਡਿਆ, ਨਿਰੰਤਰ ਪਾਣੀ ਵਗ ਰਿਹਾ, ਇਸੇ ਤਰ੍ਹਾਂ ਹੀ ਚਿੱਟੀ ਵੇਈਂ ਦੇ ਵਿੱਚ ਵੀ ਜਿਹੜਾ ਹੈ ਸਿੰਬਲੀ ਪਿੰਡ ਤੋਂ ਨਵਾਂ ਸ਼ਹਿਰ ਦੇ ਕੋਲੋਂ ਉਹਦੇ ਵਿੱਚ ਵੀ ਦੋ ਸੌ ਕਿਊਸਕ ਦਾ ਰੈਗੂਲੇਟਰ ਲਾਇਆ, ਪਰ ਉਹਦੇ ਵਿੱਚ ਹਜੇ ਸੱਠ ਕਿਊਸਕ ਪਾਣੀ ਵਗਦਾ, ਕਿਉਂਕਿ ਉਹਦੇ ਜਿਹੜਾ ਨਵਾਂ ਸ਼ਹਿਰ ਦੀ ਹਾਈਵੇ ਲੰਘ ਰਿਹਾ ਉਹਦੇ ਹੇਠਾਂ ਪੈਪ ਜਿਹੜੇ ਪਏ ਆ ਉਹ ਉਹਨਾਂ ਵਿੱਚ ਦੀ ਪਾਣੀ ਪੂਰਾ ਕ੍ਰਾਸ ਨਹੀਂ ਕਰ ਰਿਹਾ। ਉਹਦੇ ਵਿੱਚ ਇੱਕ ਪੁਲੀ ਬਣਾਉਣ ਦੀ ਯੋਜਨਾ ਹੈ ਜਿਹੜੀ ਅਸੀਂ ਹੁਣ ਵੀ ਸੈਂਟਰ ਦੇ ਜਿਹੜੇ ਮੰਤਰੀ ਆ ਗਡਕਰੀ ਨੂੰ ਮਿਲ ਕੇ ਆਏ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਬਣ ਜੂਗੀ। ਇਸੇ ਤਰ੍ਹਾਂ ਬੁੱਢੇ ਦਰਿਆ ਦੇ ਵਿੱਚ ਵੀ ਦੋ ਸੌ ਕਿਊਸਕ ਪਾਣੀ ਛਡਵਾਇਆ ਤੇ ਉਹਦੇ ਵਿੱਚ ਵੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦਾ ਪੈਂਹਠ ਪੰਜਾਹ ਪਚਵੰਜਾ ਕੇ ਜਿਹੜਾ ਹੈ ਐਮ ਐਲ ਡੀ ਪਾਣੀ ਜਿਹੜਾ ਹੈਗਾ ਉਹ ਡਿੱਗ ਰਿਹਾ ਜੀ। ਉਹਦਾ ਕਿਉਂਕਿ ਪ੍ਰਬੰਧ ਉਹਦਾ ਸਾਢੇ ਛੇ ਸੌ ਕਿਊਸਕ ਜਿਹੜਾ ਹੈ ਐਮ ਐਲ ਡੀ ਪਾਣੀ ਮਿਊਨਿਸਪਲ ਕਾਰਪੋਰੇਸ਼ਨ ਦਾ ਤੇ ਅੱਠ ਸੌ ਐਮ ਐਲ ਡੀ ਦਾ ਪ੍ਰਬੰਧ ਆ, ਪਰ ਇੱਕ ਕੋਰਟ ਕੇਸ ਲੱਗਾ ਹੋਣ ਕਰਕੇ ਜਿਹੜਾ ਸੁਪਰੀਮ ਕੋਰਟ ਤੋਂ ਸਟੇ ਹੋਇਆ ਪੰਪਿੰਗ ਸਟੇਸ਼ਨ ਦਾ, ਜਿਹਦੇ ਹੋਣ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਉਹਦੇ ਵੀ ਰਿਜ਼ਲਟ ਆਉਣਗੇ, ਉਹ ਪਾਣੀ ਜਿਹੜਾ ਹੈ ਉਹ ਟਰੀਟਮੈਂਟ ਪਲਾਂਟ 'ਚ ਜਾਊਗਾ ਤੇ ਜਿਹੜਾ ਸਿੱਧਾ ਪਾਣੀ ਡਿੱਗ ਰਿਹਾ। ਪਰ ਇਸ ਵੇਲੇ ਉੱਥੇ ਡੈਰੀਆਂ ਦਾ ਪਾਣੀ ਜਿਹੜਾ ਹੈਗਾ ਉਹ ਇੱਕ ਟਰੀਟਮੈਂਟ ਪਲਾਂਟ ਲੱਗਾ ਤੇ ਦੋ ਹੋਰ ਲੱਗਣ ਵਾਲੇ ਆ। ਉਹਨਾਂ ਕਰਕੇ ਉਹ ਡੈਰੀਆਂ ਦਾ ਪਾਣੀ ਉਹਦੇ ਵਿੱਚ ਜ਼ਰੂਰ ਬੁੱਢੇ ਦਰਿਆ ਦੇ ਵਿੱਚ ਉਹਨੂੰ ਥੋੜ੍ਹਾ ਸਮਾਂ ਲੱਗੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਰਹਿੰਦੇ ਕਾਰਜ ਆ ਇਹ ਜ਼ਰੂਰ ਹੋਣਗੇ, ਕਿਉਂਕਿ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਪੰਜਾਬ ਦੇ ਪਾਣੀਆਂ ਦਾ ਹੋ ਚੁੱਕਾ, ਜਿਹੜੇ ਗੰਦੇ ਪਾਣੀ ਡਿੱਗਣ ਕਰਕੇ। ਕਿਉਂਕਿ ਇਹ ਗੰਦੇ ਪਾਣੀ ਅਸੀਂ ਉੱਨੀ ਸੌ ਨੜਿਨਵੇਂ ਦੇ ਵਿੱਚ ਆਪਣੇ ਪਿੰਡ ਦੇ ਦਾ ਸੀਵਰੇਜ ਪਾ ਕੇ ਪਾਣੀ ਖੇਤੀ ਨੂੰ ਲਾਉਣਾ ਸ਼ੁਰੂ ਕਰ ਦਿੱਤਾ। ਇਸ ਸੁਲਤਾਨਪੁਰ ਦਾ ਪਾਣੀ ਤੇਰਾਂ ਕਿਲੋਮੀਟਰ 'ਚ ਖੇਤੀ ਨੂੰ ਲੱਗ ਰਿਹਾ। ਸੋ ਇਹ ਸਾਰਾ ਪਾਣੀ ਜਿਹੜਾ ਹੈਗਾ ਜੇ ਖੇਤੀ ਨੂੰ ਲੱਗੇ ਤੇ ਇਹ ਜਿਹੜੀ ਖੇਤੀ ਵਾਸਤੇ ਵਰਦਾਨ ਆ।
ਜੀ
ਪਰ ਜਦੋਂ ਅਨਟਰੀਟਡ ਪਾਣੀ ਨਦੀਆਂ, ਦਰਿਆਵਾਂ, ਡਰੇਨਾਂ 'ਚ ਪੈਂਦਾ, ਛੱਪੜਾਂ 'ਚ ਖੜਾ ਹੋਇਆ, ਇਹ ਬਦਬੂ ਮਾਰਦਾ, ਇਹ ਬਿਮਾਰੀਆਂ ਨੂੰ ਜਨਮ ਦਿੰਦਾ। ਸੋ ਇਸ ਵਾਸਤੇ ਸਾਡੇ ਪੂਰੇ ਇੰਡੀਆ ਦੇ ਵਿੱਚ ਸਤਾਰਾਂ ਪਰਸੈਂਟ ਪਾਣੀ ਜਿਹੜਾ ਹੈਗਾ ਘਰੇਲੂ ਵੇਸਟ ਆ ਤੇ ਪੰਜਾਬ ਦੇ ਸਾਢੇ ਬਾਰਾਂ ਹਜ਼ਾਰ ਪਿੰਡ ਆ, ਤੇ ਜੇਕਰ ਇਹਨਾਂ ਪਿੰਡਾਂ ਦਾ ਪਾਣੀ ਮੋਟਰਾਂ ਲਾ ਕੇ ਟਰੀਟ ਹੋ ਕੇ ਖੇਤੀ ਨੂੰ ਲੱਗਣ ਲੱਗ ਪਵੇ ਤੇ ਬਹੁਤ ਵੱਡਾ ਪਾਣੀ ਜਿਹੜਾ ਹੈਗਾ ਸਾਡੇ ਵਾਸਤੇ ਸਮੱਸਿਆ ਬਣਿਆ ਹੋਇਆ ਗੰਦੇ ਪਾਣੀ, ਇਹ ਵਰਦਾਨ ਸਿੱਧ ਹੋ ਸਕਦੇ ਆ। ਸੋ ਇਹਦੇ ਵਾਸਤੇ ਵੀ ਕਾਫੀ ਯਤਨ ਜਿਹੜੇ ਹੈਗੇ ਆ ਉਹ ਚੱਲ ਰਹੇ ਆ। ਵੱਖ-ਵੱਖ ਪਿੰਡਾਂ 'ਚ ਤਕਰੀਬਨ ਦੋ ਸੌ ਤੋਂ ਵੱਧ ਪਿੰਡਾਂ ਦੇ ਵਿੱਚ ਲੋਕਾਂ ਨੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੇ ਹੈ ਉਹ ਗੰਦੇ ਪਾਣੀਆਂ ਦਾ ਪ੍ਰਬੰਧ ਕਰਕੇ ਖੇਤੀ ਲਈ ਵਰਤਣੇ ਸ਼ੁਰੂ ਕੀਤੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੀ ਇਹ ਕੋਸ਼ਿਸ਼ ਆ, ਕਿਉਂਕਿ ਜੇ ਪਾਣੀ ਜਿਹੜੇ ਹੈ ਜਿਸ ਤਰ੍ਹਾਂ ਥੱਲੇ ਜਾ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਕੀਤਾ ਕਿ ਇਸ ਵੇਲੇ ਚੌਂਤੀ ਪਰਸੈਂਟ ਪਾਣੀ ਖੇਤੀ ਨੂੰ ਲੱਗ ਰਿਹਾ ਤੇ ਜੇਕਰ ਇਹਨੂੰ ਅੱਸੀ ਸੱਤਰ ਅੱਸੀ ਪਰਸੈਂਟ ਤੱਕ ਲੈ ਜਾਂਦੇ ਆ ਤੇ ਬਹੁਤ ਪਾਣੀ ਜਿਹੜਾ ਧਰਤੀ ਥੱਲੋਂ ਕੱਢ ਕੇ ਅਸੀਂ ਖੇਤੀ ਨੂੰ ਲਾਉਂਦੇ ਆ, ਉਹ ਜਿਹੜਾ ਪਾਣੀ ਹੈ ਉਹ ਜਿਹੜਾ ਬਚ ਸਕਦਾ ਤੇ ਇਹਦੇ ਨਾਲ ਧਰਤੀ ਦਾ ਜਿਹੜਾ ਥੱਲੇ ਨੂੰ ਪਾਣੀ ਜਾ ਰਿਹਾ ਉਹਦੇ ਲੈਵਲ ਨੂੰ ਰੋਕਿਆ ਜਾ ਸਕਦਾ। ਸੋ ਸਰਕਾਰ ਜਿਹੜੀ ਹੈਗੀ ਆ ਸੋਲਰ ਮੋਟਰਾਂ ਲਾਉਣ ਵਾਸਤੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਛੱਪੜਾਂ ਦੇ ਉੱਤੇ ਸੋਲਰ ਮੋਟਰਾਂ ਦੇਵਾਂਗੇ, ਕਿਉਂਕਿ ਪਾਣੀ ਜਿਹੜਾ ਹੈ ਉਹ ਖੇਤੀ ਨੂੰ ਲੱਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਯਤਨ ਹੋ ਰਹੇ ਆ ਤੇ ਆਸ ਵੀ ਕਰਦੇ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ ਤੇ ਸਾਨੂੰ ਵਿਸ਼ਵਾਸ ਵੀ ਆ ਪਾਤਸ਼ਾਹ ਕਿਰਪਾ ਕਰਨਗੇ। ਗੁਰੂਆਂ ਦੀ ਵਰਸਾਈ ਹੋਈ ਧਰਤੀ ਦੁਆਰਾ ਜਿਹੜੀ ਹੈ ਇਹ ਹਰੀ ਭਰੀ ਤੇ ਸਾਫ ਸੁਥਰੀ ਹੋਣ ਵੱਲ ਨੂੰ ਜਾ ਰਹੀ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸਾਨੂੰ ਇਹਦੇ ਜਿਹੜੇ ਹੈਗੇ ਰਿਜ਼ਲਟ ਦਿਸਣਗੇ।
ਬਾਬਾ ਜੀ, ਤੁਸੀਂ ਖੇਤੀ ਦੀ ਗੱਲ ਕੀਤੀ ਹੈ ਤੇ ਆਪਾਂ ਕਿਉਂ ਨਹੀਂ ਤੁਸੀਂ ਪਿੰਗਲਵਾੜੇ ਬਹੁਤ ਜਿਹੜੇ ਚੰਗੇ ਉੱਘੇ ਸਮਾਗਮ ਹੁੰਦੇ ਆ ਤੇ ਉੱਥੇ ਤੁਸੀਂ ਪਹੁੰਚਦੇ ਹੋ, ਤੁਹਾਨੂੰ ਇਨਵਾਈਟ ਕੀਤਾ ਜਾਂਦਾ ਹੈ। ਕੁਦਰਤੀ ਖੇਤੀ ਜੋ ਪਿੰਗਲਵਾੜਾ ਕਰ ਰਿਹਾ ਹੈ ਤੇ ਕੀ ਪੰਜਾਬ ਦੇ ਵਿੱਚ ਉਹਦੀ ਉਸ ਖੇਤੀ ਨੂੰ ਪ੍ਰਮੋਸ਼ਨ ਕਿਉਂ ਨਹੀਂ ਹੋ ਰਹੀ ਤੇ ਕਿਉਂ ਨਹੀਂ ਆਪਣੇ ਕਿਸਾਨ ਉਹ ਕੁਦਰਤੀ ਖੇਤੀ ਜਿਹੜੀ ਉੱਨੀ ਸੌ ਸੱਤਰ ਤੋਂ ਪਹਿਲਾਂ ਹੁੰਦੀ ਸੀ ਉਹਨੂੰ ਉਹਦੀ ਪ੍ਰਮੋਸ਼ਨ ਕਿਉਂ ਨਹੀਂ ਹੋ ਰਹੀ ਤੇ ਮਤਲਬ ਕੀ ਕਾਰਨ ਹੈ ਜਿਹੜਾ ਕਿ ਕੁਦਰਤੀ ਖੇਤੀ ਵੱਲ ਨੂੰ ਕਿਸਾਨ ਉਹਦੀ ਸੁਣਵਾਈ ਨਹੀਂ ਕਰ ਰਿਹਾ ਜਾਂ ਉਹਦੇ ਵੱਲ ਨੂੰ ਜਾ ਨਹੀਂ ਰਿਹਾ?
ਕਿਉਂਕਿ ਅਸੀਂ ਦੇਖਿਆ ਜਗਵੀਰ ਸਿੰਘ, ਅਸੀਂ ਹੁਣ ਮਿਲੇ ਵੀ ਸੀ ਜਿਸ ਦਿਨ ਆਏ ਬਾਈ ਤਰੀਕ ਨੂੰ ਸਾਨੂੰ, ਤੇ ਉੱਥੇ ਕਿਸਾਨਾਂ ਦਾ ਜਿਹੜਾ ਹੈਗਾ ਇੱਕ ਮੀਟਿੰਗ ਦੇ ਵਿੱਚ, ਕਿਉਂਕਿ ਬਹੁਤ ਵਧੀਆ ਕਾਰਜ ਜਿਹੜੇ ਹੈਗੇ ਆ ਭਗਤ ਪੂਰਨ ਸਿੰਘ ਦੀ ਯਾਦ ਦੇ ਵਿੱਚ ਜਿਹੜੀ ਉਹਨਾਂ ਦੇ ਕੋਲ ਜ਼ਮੀਨ ਆ ਉਹਦੇ ਵਿੱਚ ਕੁਦਰਤੀ ਖੇਤੀ ਹੋ ਰਹੀ ਹੈ, ਲੰਬੇ ਸਮੇਂ ਤੋਂ ਖੇਤੀ ਕਰ ਰਹੇ ਆ ਤੇ ਉਹਦੇ ਰਿਜ਼ਲਟ ਵੀ ਬਹੁਤ ਆ ਰਹੇ ਆ। ਪਰ ਅੱਜ ਦਾ ਜਿਹੜਾ ਕਿਸਾਨ ਆ ਨਾ, ਇਹ ਚਾਹੁੰਦਾ ਕਿ ਮੈਨੂੰ ਜਿਹੜਾ ਹੈ ਇੱਕਦਮ ਜਿਹੜਾ ਹੈ ਅਸੀਂ ਧਰਤੀ ਦੇ ਵਿੱਚੋਂ ਸਾਰਾ ਕੁਝ ਕੱਢ ਲਈਏ। ਜਿੰਨਾ ਜਿਸ ਤਰ੍ਹਾਂ ਦੀ ਅਸੀਂ ਖਾਦਾਂ ਪਾ ਕੇ ਤੇ ਜਿਹੜੇ ਕੀਟਨਾਸ਼ਕ ਨਦੀਨਨਾਸ਼ਕ ਪਾ ਕੇ ਅਸੀਂ ਧਰਤੀ ਨੂੰ ਜਿਹੜਾ ਹੈਗਾ ਇਹਦੀ ਉਪਜਾਊ ਸ਼ਕਤੀ ਨੂੰ ਕਮਜ਼ੋਰ ਕਰ ਦਿੱਤਾ, ਤੇ ਜਦੋਂ ਇੱਕਦਮ ਅਸੀਂ ਕੁਦਰਤੀ ਖੇਤੀ ਵੱਲ ਨੂੰ ਜਾਂਦੇ ਹਾਂ ਤੇ ਇਹਦੀ ਉਪਜ ਘੱਟ ਜਾਂਦੀ ਹੈ। ਦੋ ਤਿੰਨ ਦੋ ਤਿੰਨ ਸਾਲਾਂ ਮਗਰੋਂ ਫਿਰ ਦੁਬਾਰਾ ਜਿਹੜੀ ਹੈਗੀ ਹੈ ਖੇਤੀ ਉਹਦੇ ਯੋਗ ਹੋ ਜਾਂਦੀ ਹੈ। ਪਰ ਅਸੀਂ ਇਹ ਦੇਖਦੇ ਹਾਂ ਕਿ ਜਿਹੜਾ ਨਦੀਨ ਆ ਉਹਨੂੰ ਕੱਢਣਾ ਬੜਾ ਔਖਾ ਹੋ ਜਾਂਦਾ ਕਿ ਅਸੀਂ ਕਿਹੜਾ ਬੰਦਿਆਂ ਅੱਗੇ ਅਸੀਂ ਹੱਥਾਂ ਦੇ ਨਾਲ ਗੁਡਾਈ ਕਰਦੇ ਸੀਗੇ ਤੇ ਹੱਥਾਂ ਦੇ ਨਾਲ ਹੀ ਸਾਰੇ ਕਾਰਜ ਕਰਦੇ ਸੀ, ਹੁਣ ਅਸੀਂ ਹੱਥ ਹਿਲਾਉਣੋਂ ਤੋਂ ਹਟੇ ਹੋਏ ਹਾਂ। ਇੱਕ ਸਪਰੇਅ ਮਾਰ ਦਿੰਦੇ ਹਾਂ ਜਿਹਦੇ ਨਾਲ ਘਾਹ ਮਰ ਜਾਂਦਾ।
ਬਿਲਕੁਲ
ਤੇ ਪਰ ਜੋ ਕੁਝ ਅਸੀਂ ਧਰਤੀ ਦਾ ਨੁਕਸਾਨ ਕਰ ਰਹੇ ਹਾਂ ਇਹਦੇ ਬਾਰੇ ਕਿਸੇ ਨੂੰ ਅੰਦਾਜ਼ਾ ਨਹੀਂ ਕਿ ਅਸੀਂ ਕਿੱਥੇ ਪਹੁੰਚ ਗਏ ਹਾਂ। ਜੇਕਰ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਧਰਤੀ ਦੇ ਨਾਲ ਜੋ ਜੋ ਪਾ ਰਹੇ ਹਾਂ ਉਹਦੀ ਉਪਜ ਖਾ ਰਹੇ ਹਾਂ। ਸੋ ਵੈਸੇ ਤਾਂ ਸਰਕਾਰਾਂ ਨੇ ਵੀ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਵਾਸਤੇ ਥੋੜ੍ਹੇ ਬਹੁਤੇ ਫੰਡ ਫੰਡ ਵੀ ਰੱਖਦੀਆਂ, ਗੱਲ ਵੀ ਕਰਦੇ ਆ, ਪਰ ਇੰਨੀ ਛੇਤੀ ਜਿਹੜੀ ਹੈਗੀ ਹੈ ਇਹਦੇ ਵੱਲ ਕਿਸਾਨ ਨਹੀਂ ਮੁੜ ਰਿਹਾ, ਕਿਉਂਕਿ ਉਹ ਉਹ ਭਾਲਦਾ ਕਿ ਮੇਰੀ ਇਨਕਮ ਨਾ ਘਟੇ। ਕਿਉਂਕਿ ਜਿਹੜੀ ਭਾਵੇਂ ਕਿ ਜੇ ਕੋਈ ਉਹ ਤਿਆਰ ਵੀ ਕਰ ਲੈਂਦਾ ਫਸਲ, ਫਿਰ ਜਿੰਨਾ ਰੇਟ ਉਹਨੂੰ ਮਿਲਣਾ ਚਾਹੀਦਾ ਓਨਾ ਰੇਟ ਨਹੀਂ ਮਿਲਦਾ। ਸੋ ਕਿਸਾਨ ਇਸੇ ਕਰਕੇ ਜਿਹੜਾ ਹੈਗਾ ਕੁਦਰਤੀ ਖੇਤੀ ਵੱਲ ਨੂੰ ਨਹੀਂ ਜਾ ਰਿਹਾ, ਕਿਉਂਕਿ ਜਦੋਂ ਅਸੀਂ ਕੁਦਰਤੀ ਖੇਤੀ ਕਰਦੇ ਹਾਂ ਤਾਂ ਉਹਦੇ ਨਾਲ ਸਭ ਤੋਂ ਵੱਡੀ ਪ੍ਰੋਬਲਮ ਨਦੀਨਾਂ ਦੀ ਜਾਂ ਜਿਹੜੇ ਹੈਗੇ ਆ ਕੀਟਨਾਸ਼ਕ ਜਿਹੜੇ ਹੈਗੇ ਆ ਉਹ ਛਿੜਕਦੇ ਆ, ਕਿਉਂਕਿ ਜਿੱਥੇ ਆਲੇ ਦੁਆਲੇ ਖੇਤੀ ਜਿਹੜੀ ਹੈਗੀ ਆ ਸਪਰੇਹਾਂ ਕੀਤੀਆਂ ਹੁੰਦੀਆਂ ਤੇ ਜਿਹੜੀ ਸੁੰਡੀ ਵਗੈਰਾ ਵਾ ਜਾਂ ਨਦੀਨ ਆ ਜਿਹੜੇ ਹੈਗੇ ਆ ਕੀਟ ਕੀੜੇ ਪਤੰਗੇ ਉਹ ਜਾ ਕੇ ਉਹਨਾਂ ਖੇਤਾਂ 'ਚ ਆ ਜਾਂਦੇ ਆ। ਚਾਹੀਦਾ ਸਰਕਾਰ ਨੂੰ ਕਿ ਉਸ ਏਰੀਆ ਅਲਾਟ ਕਰ ਦੇਵੇ ਵੀ ਇਹਨਾਂ ਪਿੰਡਾਂ ਵਿੱਚ ਇੰਨੇ ਏਰੀਏ ਦੇ ਵਿੱਚ ਜਿਹੜਾ ਹੈ ਕੋਈ ਵੀ ਦਵਾਈ ਨਹੀਂ ਛਿੜਕੂਗਾ, ਸਾਰੇ ਕੁਦਰਤੀ ਖੇਤੀ ਕਰਨਗੇ, ਤੇ ਫਿਰ ਉਹਦਾ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਹੈ ਲੋਕ ਇੱਧਰ ਨੂੰ ਜਿਹੜਾ ਹੈ ਬਦਲਣ ਵੱਲ ਨੂੰ ਆ ਸਕਦੇ ਆ। ਪਰ ਇਹਦੇ ਵਾਸਤੇ ਹਜੇ ਵਿਸ਼ੇਸ਼ ਸਰਕਾਰਾਂ ਧਿਆਨ ਦੇਣ ਤੇ ਤਾਂ ਹੋ ਸਕਦਾ, ਕਿਉਂਕਿ ਇਕੱਲਾ ਜਿਹੜਾ ਹੈਗਾ ਇੱਕ ਕਿਸਾਨ ਯਤਨ ਤਾਂ ਕਰਦਾ ਤੇ ਪਰ ਜਦੋਂ ਨਹੀਂ ਕਾਮਯਾਬ ਹੁੰਦਾ ਤੇ ਫਿਰ ਉਹ ਪਿੱਛੇ ਹਟ ਜਾਂਦਾ, ਜਿਸ ਤਰ੍ਹਾਂ ਪਿੰਗਲਵਾੜੇ ਵਾਲੇ ਕਰ ਰਹੇ ਆ, ਕਿਉਂਕਿ ਉਹ ਬਹੁਤ ਜਿਹੜੇ ਗੰਭੀਰਤਾ ਦੇ ਨਾਲ ਲੱਗੇ ਹੋਏ ਆ ਤੇ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਨੌਲੇਜ ਵੀ ਆ ਤੇ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਜਾਣਕਾਰੀ ਰੱਖਦੇ ਆ। ਹਰ ਜਿਹੜਾ ਕਿਸਾਨ ਆ ਇੰਨੀ ਜਾਣਕਾਰੀ ਨਹੀਂ ਰੱਖਦਾ, ਜਦੋਂ ਮਾੜੇ ਜਿਹੀ ਉਹਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਫਿਰ ਉਹਦੇ ਤੋਂ ਨਿਰਾਸ਼ ਹੋ ਜਾਂਦਾ। ਜਿਹੜੀ ਕੁਦਰਤੀ ਖੇਤੀ ਵੱਲ ਸਾਨੂੰ ਵਧਣਾ ਪਊਗਾ, ਕਿਉਂਕਿ ਇਹਦੇ ਪ੍ਰੋਡਕਟ ਜਿਹੜੇ ਹੈਗੇ ਆ, ਜੇਕਰ ਅਸੀਂ ਇਹਦਾ ਮੁੱਲ ਪੂਰਾ ਮਿਲੇ, ਕਿਉਂਕਿ ਜ਼ਿਮੀਂਦਾਰ ਨਾ ਦੋ ਤਿੰਨ ਗੁਣਾ ਜਿਹੜਾ ਹੈਗਾ ਉਹਦਾ ਮੁੱਲ ਮਿਲਣਾ ਚਾਹੀਦਾ। ਇਹਦੀ ਮਾਰਕੀਟ ਦੀ ਵੀ ਲੋੜ ਆ। ਹੁਣ ਮਾਰਕੀਟ ਤੇ ਥੋੜ੍ਹੀ ਬਹੁਤੀ ਆ ਰਹੀ ਹੈ, ਪਰ ਲੋਕ ਇੰਨਾ ਜ਼ਿਆਦਾ ਇੱਧਰ ਨੂੰ ਹਜੇ ਨਹੀਂ ਜਾ ਰਹੇ ਜਿਹਦੀ ਸਮੇਂ ਦੀ ਲੋੜ ਆ। ਆਉਣ ਵਾਲੇ ਸਮੇਂ 'ਚ ਜ਼ਰੂਰ ਕਿਸਾਨ ਇੱਧਰ ਨੂੰ ਪਰਿਵਰਤਿਤ ਹੋਣਗੇ, ਜੇਕਰ ਇਹਦੀ ਮਾਰਕੀਟ ਜਿਹੜੀ ਹੈਗੀ ਆ ਉਹ ਸਰਕਾਰ ਕੋਈ ਕ੍ਰੀਏਟ ਕਰੇ ਤਾਂ।
ਬਿਲਕੁਲ ਜੀ, ਬਿਲਕੁਲ। ਦੂਸਰਾ ਬਾਬਾ ਜੀ, ਇੱਕ ਹੋਰ ਜਿਹੜਾ ਮਹੱਤਵਪੂਰਨ ਜਿਹੜਾ ਵਿਸ਼ਾ ਹੈਗਾ ਕਿ ਬਹੁਤ ਹੀ ਅਸੀਂ ਐਨ ਆਰ ਆਈ ਖਾਸ ਤੌਰ ਤੇ ਬੜੇ ਚਿੰਤਤ ਹੈ ਕਿ ਜੋ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੇ ਵਿੱਚ ਵਗ ਚੁੱਕਿਆ ਹੈ, ਉਹਦੇ ਕੀ ਕਾਰਨ ਹਨ ਤੇ ਕਿਵੇਂ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ, ਯੂਥ ਨੂੰ, ਉੱਥੋਂ ਦੇ ਪੰਜਾਬੀਆਂ ਨੂੰ ਕਿਵੇਂ ਬਚਾ ਸਕਦੇ ਹਾਂ ਨਸ਼ਿਆਂ ਤੋਂ?
ਜੀ, ਕਿਉਂਕਿ ਜਿਹੜਾ ਨਸ਼ੇ ਤਾਂ ਪਹਿਲਾਂ ਵੀ ਸਾਡੇ ਹੁੰਦੇ ਸੀ ਪੰਜਾਬ ਦੇ ਵਿੱਚ, ਫੀਮ ਹੁੰਦੀ ਸੀ, ਡੋਡੇ ਹੁੰਦੇ ਸੀ, ਇਹ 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 ਵਗੈਰਾ ਜਿਹੜੇ ਹੈਗੇ ਆ, ਇਹ ਜਿਹੜੇ ਗਰੀਬ ਲੋਕ ਜਿਹੜੇ ਖੇਤਾਂ 'ਚ ਮਿਹਨਤ ਕਰਨ ਵਾਲੇ ਜਾਂ ਮੰਡੀਆਂ 'ਚ ਕੰਮ ਕਰਨ ਵਾਲੇ ਜਾਂ ਭੱਠਿਆਂ 'ਤੇ ਕੰਮ ਕਰਨ ਵਾਲੇ, ਸਖਤ ਮਿਹਨਤ ਕਰਨ ਵਾਲੇ ਲੋਕ ਖਾਂਦੇ ਸੀ ਤੇ ਆਪਣਾ ਪਰਿਵਾਰ ਪਾਲਦੇ ਸੀ।
ਜੀ
ਪਰ ਜਿਹੜਾ ਹੈਗਾ ਸਮੇਂ ਦੇ ਨਾਲ ਜਿਹੜਾ ਹੈ ਕੁਛ ਜਿਹੜੇ ਰਾਜਨੀਤਿਕ ਲੋਕ ਵੀ ਉਹਨਾਂ ਦੇ ਨਾਲ ਜੁੜ ਕੇ ਜਿਹੜੇ ਮਾਫੀਆ ਸੀ, ਤੇ ਇਹੋ ਜਿਹੇ ਜਿਹੜਾ ਹੁਣ ਭੁੱਕੀ ਜਿਹਦੇ ਕੋਲ ਫੜੀ ਜਾਵੇ ਉਹਦੀ ਦੋ ਤਿੰਨ ਸਾਲ ਜ਼ਮਾਨਤ ਨਹੀਂ ਹੁੰਦੀ, ਤੇ ਜਿਹੜਾ ਚਿੱਟਾ ਵਾ ਉਹ ਦੂਸਰੇ ਦਿਨ ਬਾਹਰ ਆ ਜਾਂਦਾ। ਸੋ ਉਹਨੂੰ ਅਸਲ ਵਿੱਚ ਜਿਹੜੀ ਹੈਗੀ ਆ ਭੁੱਕੀ ਦਾ ਵਪਾਰ ਕਰਨਾ ਔਖਾ ਸੀ, ਉਹ ਟਰੱਕ ਲਿਆਉਣੇ ਪੈਂਦੇ ਸੀ, ਬੋਰੀਆਂ ਵਿੱਚ ਆਉਂਦਾ ਸੀ, ਇਹ ਪੁੜੀਆਂ ਵਿੱਚ ਆ ਗਿਆ। ਸਮਝ ਲਓ ਅਸੀਂ ਜੇ ਕਹਿ ਲਈਏ ਕਿ ਇਹ ਨਸ਼ੇ ਨੂੰ ਅਪਗ੍ਰੇਡ ਕੀਤਾ, ਤੇ ਜਿਹੜਾ ਭੁੱਕੀ ਖਾ ਕੇ ਤੇ ਉਹ ਘਰ ਦਾ ਪਰਿਵਾਰ ਪਾਲਦਾ ਸੀ, ਪਰ ਇਹ ਨਸ਼ੇ ਖਾ ਕੇ ਨਾਲੀਆਂ 'ਚ ਡਿੱਗੇ ਰਹਿੰਦੇ ਆ, ਚੋਰੀਆਂ ਵੱਧ ਗਈਆਂ, ਬਹੁਤ ਕੁਛ ਜਿਹੜਾ ਹੈਗਾ ਪਰਿਵਾਰਾਂ ਦੇ ਪਰਿਵਾਰਾਂ ਦੇ ਵਿੱਚ ਕਲੇਸ਼ ਆ, ਤੇ ਜਿਨ੍ਹਾਂ ਘਰਾਂ ਦੇ ਵਿੱਚ ਇਹ ਨਸ਼ਾ ਆ ਗਿਆ ਉਹਨਾਂ ਦੀ ਹਾਲਤ ਬਹੁਤ ਬੁਰੀ ਆ। ਕਿੰਨੇ ਕਤਲ ਹੋ ਰਹੇ ਆ, ਕਿੰਨੀਆਂ ਚੋਰੀਆਂ ਹੋ ਰਹੀਆਂ, ਉਹਦਾ ਕਾਰਨ ਨਸ਼ਾ ਹੀ ਆ। ਨਸ਼ਾ ਪੂਰਾ ਨਹੀਂ ਹੁੰਦਾ, ਫਿਰ ਉਹ ਚੋਰੀਆਂ ਕਰਦੇ ਆ ਜਾਂ ਲੁੱਟ ਖਸੁੱਟ ਕਰਦੇ ਆ। ਕੋਈ ਵੀ ਚੀਜ਼ ਜਿਹੜੀ ਹੈਗੀ ਆ ਬਾਹਰ ਸੇਫ ਨਹੀਂ। ਸੋ ਇਹਦੇ ਵਾਸਤੇ ਜਿਹੜੇ ਹੈਗੇ ਆ ਸਰਕਾਰਾਂ ਯਤਨ ਵੀ ਕਰਦੀਆਂ। ਹੁਣ ਕਾਫੀ ਸਮੇਂ ਤੋਂ ਸਰਕਾਰਾਂ ਜਿਹੜੀਆਂ ਇਹ ਮਾਫੀਆ ਜਿਹੜੇ ਸੀ ਉਹਨਾਂ ਦੀਆਂ ਜ਼ਮੀਨਾਂ ਕੁਰਕ ਕਰ ਰਿਹਾ, ਜਿੱਥੇ ਜਿਹੜੇ ਜਿਹੜੇ ਫੜੇ ਜਾਂਦੇ ਉਹਨਾਂ ਦੇ ਉੱਤੇ ਕਾਫੀ ਜਿਹੜੇ ਉਹਨਾਂ ਦੇ ਵਿੱਚ ਮਹਿਕਮਿਆਂ ਦੇ ਵਿੱਚ ਵੀ ਜਿਹੜੀ ਮਿਲੀ ਭੁਗਤ ਨਾਲ ਨਸ਼ਾ ਵਿਕਦਾ ਸੀ, ਉਹਦੇ ਵਾਸਤੇ ਵੀ ਉਹ ਵਿਸ਼ੇਸ਼ ਟੀਮਾਂ ਬਣਾਈਆਂ, ਉਹਨਾਂ ਨੂੰ ਵੀ ਜਿਹੜਾ ਫੜ ਰਹੇ ਆ। ਪਰ ਜਿੰਨਾ ਚਿਰ ਅਸੀਂ ਸਾਡੀ ਡਿਮਾਂਡ ਆ ਓਨਾ ਚਿਰ ਉਹ ਰੁਕ ਨਹੀਂ ਸਕਦਾ। ਸੋ ਪਹਿਲੀ ਗੱਲ ਤਾਂ ਕਿ ਜਿਹਨਾਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ ਵੀ ਜਿਹੜੇ ਪੀਣ ਵਾਲੇ ਆ ਉਹਨਾਂ ਦੀ ਉਹਨਾਂ ਦਾ ਇਲਾਜ ਕਰਾਇਆ ਜਾਵੇ, ਉਹਨਾਂ ਨੂੰ ਜਿਹੜੀਆਂ ਮਾਨਸਿਕ ਤੌਰ ਤੇ ਤਿਆਰ ਕੀਤਾ ਜਾਵੇ ਵੀ ਇਹ ਇਹਦੇ ਵਿੱਚੋਂ ਕੱਢਣ ਵਾਸਤੇ। ਤੇ ਦੂਸਰਾ ਇਹ ਆ ਕਿ ਜਿਹੜਾ ਪਤਾ ਵਾ ਵੀ ਡਾਕਟਰ ਕਹਿੰਦੇ ਕਿ ਇਹ ਨਸ਼ੇ ਤੋਂ ਬਿਨਾਂ ਰਹਿ ਨਹੀਂ ਸਕਦਾ, ਇਹ ਇਹ ਇਹਦਾ ਆਦੀ ਹੋ ਗਿਆ, ਉਹਦੇ ਵਾਸਤੇ ਜਿਹੜਾ ਹੈਗਾ ਸਰਕਾਰੀ ਤੌਰ ਦੇ ਉੱਤੇ ਜਿਸ ਤੇ ਜੇਕਰ ਸ਼ਰਾਬ ਦੇ ਠੇਕੇ ਖੁੱਲ੍ਹੇ ਆ ਤੇ ਇਹ ਵੀ ਉੱਥੋਂ ਮਿਲਣੀ ਚਾਹੀਦੀ ਹੈ। ਘੱਟੋ ਘੱਟ ਜਿਹੜੀ ਹੈ ਦੋ ਨੰਬਰ ਦੇ ਵਿੱਚ ਜਿਹੜਾ ਇਹ ਵਿਕਦਾ ਉਹਦੇ ਨਾਲ ਉਹ ਗਲਤ ਲੋਕ ਵੇਚਦੇ ਆ ਤੇ ਗਲਤ ਪਾਸੇ ਉਹ ਪੈਸਾ ਲੱਗਦਾ, ਜਿਹਦੇ ਨਾਲ ਅਪਰਾਧ ਜਿਹੜੇ ਵੱਧਦੇ ਆ। ਸੋ ਇਹਨਾਂ ਨੂੰ ਜਿਹੜਾ ਹੈਗਾ ਸਰਕਾਰ ਨੂੰ ਇਹਨਾਂ ਦੇ ਉੱਤੇ ਕੰਟਰੋਲ ਕਰਨ ਦੀ ਲੋੜ ਆ। ਜਿਹੜੇ ਬਿਨਾਂ ਡਾਕਟਰ ਕਹਿੰਦਾ ਵੀ ਇਹਦੇ ਤੋਂ ਬਿਨਾਂ ਰਹਿ ਨਹੀਂ ਸਕਦੇ, ਉਹਨਾਂ ਨੂੰ ਉਹ ਸਰਕਾਰੀ ਤੌਰ ਤੇ ਮਿਲਣਾ ਚਾਹੀਦਾ ਤਾਂ ਕਿ ਜਿਹੜਾ ਦੋ ਨੰਬਰ ਦਾ ਜੋ ਮਿਲ ਰਿਹਾ ਉਹਦੇ ਤੋਂ ਜਿਹੜਾ ਹੈਗਾ ਲੋਕਾਂ ਦੋ ਨੰਬਰ ਦੇ ਲੋਕਾਂ ਦੇ ਹੱਥ ਵਿੱਚ ਪੈਸਾ ਜਾ ਰਿਹਾ।
ਬਿਲਕੁਲ
ਜਿਸ ਤਰ੍ਹਾਂ ਆਪਣੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਜਿਹੜੀ ਆ ਭੰਗ ਸੀ, ਇਹਨੂੰ ਉਹਨਾਂ ਨੇ ਜਿਹੜਾ ਹੈਗਾ ਵੀ ਤੁਸੀਂ ਭਾਈ ਉੱਥੋਂ ਵਿਕਦੀ ਉੱਥੋਂ ਲੈ ਸਕਦੇ ਆ। ਜੇ ਸ਼ਰਾਬ ਵਿਕ ਸਕਦੀ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹਦਾ ਖੁੱਲ੍ਹ ਜਾਣਾ ਚਾਹੀਦਾ। ਤੇ ਪਰ ਜਿਹੜੇ ਲੱਗੇ ਹੋਏ ਆ ਉਹਨਾਂ ਨੂੰ ਇਲਾਜ ਕਰਾਉਣਾ ਚਾਹੀਦਾ, ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਤਿਆਰ ਕਰਨਾ ਚਾਹੀਦਾ ਕਿ ਨਸ਼ਿਆਂ ਤੋਂ ਬਿਨਾਂ ਵੀ ਤੁਸੀਂ ਬਚ ਸਕਦੇ ਆ। ਸੋ ਉਹਦੇ ਵਾਸਤੇ ਜਿਹੜਾ ਹੈਗਾ ਜਿਹੜੇ ਬੱਚੇ ਜਾਂਦੇ ਵੀ ਆ ਇਹਨਾਂ ਕੇਂਦਰਾਂ ਦੇ ਵਿੱਚ, ਉੱਥੇ ਵੀ ਨਸ਼ਾ ਹੀ ਦਿੰਦੇ ਆ, ਤੇ ਜਦੋਂ ਬਾਹਰ ਆਣ ਕੇ ਫਿਰ ਉਹ ਜਿਹੜਾ ਹੈ ਪੈਸੇ ਵੀ ਲਾ ਲੈਂਦੇ ਘਰ ਪਰਿਵਾਰਾਂ ਦੇ, ਤੇ ਆਣ ਕੇ ਫਿਰ ਉਹ ਦੁਬਾਰਾ ਲੱਗ ਜਾਂਦੇ ਆ।
ਬਿਲਕੁਲ
ਸੋ ਹਟਦੇ ਨਹੀਂ, ਕਿਉਂਕਿ ਇਹ ਜਿਹੜਾ ਸਿੰਥੈਟਿਕ ਨਸ਼ਾ ਇਹਨੇ ਬਹੁਤ ਵੱਡਾ ਨੁਕਸਾਨ ਕੀਤਾ। ਭਾਵੇਂ ਕਿ ਜਿਹੜੀ ਹੁਣ ਨਵੀਂ ਪੀੜ੍ਹੀ ਹੈ ਇਹਦੇ ਤੋਂ ਬਚ ਰਹੀ ਹੈ, ਕਿਉਂਕਿ ਮਾਂ ਬਾਪ ਨੂੰ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਿੰਨਾ ਮਾੜਾ, ਪਰ ਫਿਰ ਵੀ ਜਿਹੜੇ ਇਹਦੇ ਆਦੀ ਹੋ ਚੁੱਕੇ ਆ ਉਹ ਕਿਸੇ ਵੀ ਤਰ੍ਹਾਂ ਰੁਕਦੇ ਨਹੀਂਗੇ। ਜੇ ਉਹ ਅੰਦਰ ਵੀ ਚਲੇ ਜਾਂਦੇ ਆ ਤੇ ਉਹ ਫਿਰ ਆਣ ਕੇ ਉਹੀ ਕੰਮ ਕਰਦੇ ਆ। ਸੋ ਇਹਦੇ ਵਾਸਤੇ ਇੱਕ ਤਾਂ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਆ, ਦੂਸਰਾ ਸਰਕਾਰ ਨੂੰ ਜਿਹੜਾ ਹੈਗਾ ਕਿ ਜਿਹੜਾ ਗਲਤ ਅਨਸਰ ਉਹਨਾਂ ਤੇ ਨੱਥ ਪਾਉਣ ਦੀ ਲੋੜ ਆ। ਕਾਫੀ ਪੁਲਿਸ ਕਰ ਰਹੀ ਹੈ, ਪਰ ਇਹ ਛੋਟੀਆਂ ਪੁੜੀਆਂ ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਹੈਗਾ ਖੇਪ ਜਿਹੜੀ ਹੈਗੀ ਆ ਬੰਦਾ ਲਿਆ ਸਕਦਾ, ਸੋ ਬਹੁਤ ਜਿਹੜਾ ਹੈਗਾ ਭਾਰ ਨਹੀਂ ਹੁੰਦਾ, ਤੇ ਉਹਨਾਂ ਨੂੰ ਫੜਨਾ ਵੀ ਬੜਾ ਔਖਾ ਹੈ ਜਿਹੜੇ ਚਿੱਟੇ ਵਾਲੇ ਨਸ਼ੇ ਦੇ ਵਪਾਰੀ ਆ। ਸੋ ਇਹ ਗਾਂਹ ਦੀ ਗਾਂਹ ਬਹੁਤ ਇਹਨਾਂ ਦੇ ਪੈਰ ਪਸਾਰੇ ਹੋਏ ਆ। ਜਿਹੜਾ ਬੰਦਾ ਵੇਚਣ ਵਾਲੇ ਫੜੇ ਵੀ ਜਾਂਦੇ ਆ, ਉਹਨਾਂ ਦੇ ਕੋਲ ਕੁਛ ਨਹੀਂ ਹੁੰਦਾ, ਉਹ ਫਿਰ ਪਰਿਵਾਰਾਂ ਦੇ ਪਰਿਵਾਰ ਜਿਹੜੇ ਹੈਗੇ ਆ ਇਸ ਇਹ ਕੰਮਾਂ ਦੇ ਵਿੱਚ ਲੱਗੇ ਹੋਏ ਆ। ਸੋ ਮੁਹਿੰਮ ਤਾਂ ਸਰਕਾਰਾਂ ਚਲਾ ਰਹੀਆਂ, ਪਰ ਜਿਹੜੇ ਲੋਕ ਆਦੀ ਆ, ਜਿਨ੍ਹਾਂ ਨੇ ਪੀਣਾ, ਜਿੰਨਾ ਚਿਰ ਡਿਮਾਂਡ ਆ ਓਨਾ ਚਿਰ ਇਹਦੀ ਸਪਲਾਈ ਨਹੀਂ ਰੁਕ ਸਕਦੀ। ਲੋੜ ਆ ਕਿ ਅਸੀਂ ਮਾਨਸਿਕ ਤੌਰ ਤੇ ਤਿਆਰ ਵੀ ਹੋਈਏ ਤੇ ਜਿਹੜੇ ਇਸ ਰਾਹ ਦੇ ਉੱਤੇ ਪਏ ਆ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਇਸ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਮੇਨ ਲਾਈਨ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਵੇ ਤਾਂ ਕਿ ਉਹਨਾਂ ਦਾ ਜੀਵਨ ਜਿਹੜਾ ਹੈ ਬਚ ਸਕੇ। ਇਹ ਬਹੁਤ ਜ਼ਰੂਰੀ ਹੈ
ਜੀ। ਇੱਕ ਹੋਰ ਬਾਬਾ ਜੀ ਕਿ ਜਿਵੇਂ ਕਿ ਇੱਥੇ socialmedia ਤੇ ਹੋਰ ਬਹੁਤ ਪੋਸਟਾਂ ਆਉਂਦੀਆਂ ਕਿ ਪੰਜਾਬ ਖਾਲੀ ਹੋ ਰਿਹਾ,
ਜੀ।
ਐਨ ਆਰ ਆਈਜ਼ ਜਿਹੜੇ ਕਿ ਸਟੂਡੈਂਟ ਹੈ ਸਾਡੇ, ਜਿਹੜੇ ਕਿ ਉੱਥੋਂ ਦੀ ਆਉਣ ਵਾਲੀ ਜਨਰੇਸ਼ਨ ਆ, ਉਹ ਸਾਰੀ ਬਾਹਰਲੇ ਮੁਲਕਾਂ ਨੂੰ ਭੱਜ ਰਹੀ ਹੈ ਤੇ ਪੋਸਟ ਤੇ ਪੋਸਟ ਇਹੀ ਹੈ ਕਿ ਪੰਜਾਬ ਖਾਲੀ ਹੋ ਰਿਹਾ ਜੀ, ਪੰਜਾਬ ਖਾਲੀ ਹੋ ਰਿਹਾ। ਇਸ ਸਥਿਤੀ ਨੂੰ ਇਹ ਪੈਦਾ ਕਿਉਂ ਹੋਈ ਤੇ ਇਹਨੂੰ ਇਹ ਤੋਂ ਆਪਾਂ ਕਿਵੇਂ ਪੰਜਾਬ ਨੂੰ ਬਚਾ ਸਕਦੇ ਹਾਂ?
ਤੇ ਉਹ ਨਾ ਕਿ ਹੁਣ ਜਦੋਂ ਤੋਂ ਆ ਪਲੱਸ ਟੂ ਕਰਕੇ ਬਾਹਰ ਆਉਣ ਲੱਗੇ ਬੱਚੇ, ਸਭ ਤੋਂ ਜ਼ਿਆਦਾ ਉਦੋਂ ਇਹ ਚਾਲ ਚੱਲੀ ਹੈ, ਕਿਉਂਕਿ ਹੁਣ ਜਿਹੜਾ ਪਲੱਸ ਟੂ ਕੀਤੀ ਹੁੰਦੀ ਹੈ ਬੱਚੇ ਨੇ, ਉੱਥੋਂ ਆਈਲੈਟਸ ਕਰਕੇ ਆ ਜਾਂਦਾ। ਜੇ ਉਹਨੇ ਬੱਚੇ ਨੇ ਲੜਕੀ ਲੜਕਾ ਨਹੀਂ ਕਰ ਸਕਦਾ, ਲੜਕੀ ਕਰਕੇ ਉਹਦੇ ਨਾਲ ਆ ਜਾਂਦੇ ਆ। ਸੋ ਇਹਦੇ ਨਾਲ ਜਿਹੜਾ ਬੱਚੇ ਉਹ ਪੂਰੇ ਅਡਲਟ ਨਹੀਂ ਹੁੰਦੇ, ਉਹਨਾਂ ਨੂੰ ਕਿਉਂਕਿ ਇੱਥੇ ਵੀ ਜਿਹੜਾ ਹੈਗਾ ਸਕੂਲ 'ਚ ਹੀ ਰਹੇ ਹੁੰਦੇ ਆ, ਬਾਹਰ ਆਣ ਕੇ ਵੀ ਉਹ ਜਿਹੜਾ ਹੈਗਾ ਉਹ ਕੰਮਕਾਰ ਓਨਾ ਨਹੀਂ ਕਰ ਪਾਉਂਦੇ। ਤੇ ਇੱਥੇ ਵੀ ਜਿਹੜੀ ਹੈਗੀ ਆ ਬਹੁਤ ਹਾਲਾਤ ਬਾਹਰ ਦੇ ਜਿਹੜੇ ਹੈਗੇ ਆ, ਹੁਣ ਸਰਕਾਰਾਂ ਜਿੱਦਾਂ ਕੈਨੇਡਾ ਨੇ ਜਿਹੜਾ ਹੈਗਾ ਉਹ ਜਿਹੜੇ ਹੈਗੇ ਆ ਕੰਮ ਕਰਨ ਤੇ ਰੋਕ ਲਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹੈਗਾ ਇਹਦੇ ਪ੍ਰੋਬਲਮ ਬਾਹਰਲੇ ਮੁਲਕਾਂ 'ਚ ਵੀ ਆਊਗੀ ਜਿਹੜੀ ਸਾਡੇ ਮੁਲਕ 'ਚ ਆ, ਕਿਉਂਕਿ ਜਿਹੜੇ ਬੱਚੇ ਮਾਂ ਬਾਪ ਆ ਉਹ ਚਾਹੁੰਦੇ ਆ ਕਿ ਜੇ ਇੱਥੇ ਨਹੀਂ ਤੇ ਇਹਨੂੰ ਬਾਹਰ ਭੇਜ ਦਿਓ, ਘਰ ਵੇਚ ਕੇ ਕੋ ਜਿਹੜੇ ਹੈਗੇ ਆ ਆਪਣੇ ਖੇਤ ਵੇਚ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਆ। ਸੋ ਉਹਦਾ ਇੱਕ ਇਹ ਵੀ ਕਾਰਨ ਹੈ ਕਿ ਲੋਕਾਂ ਦੇ ਵਿੱਚ ਇੱਕ ਕਲਚਰ ਬਣ ਗਿਆ ਕਿ ਜੇ ਤਾਂ ਬੱਚਾ ਬਾਹਰ ਜਾਊਗਾ ਉਹੀ ਕੁਛ ਕਰ ਸਕਦਾ। ਉੱਥੇ ਵੀ ਬਹੁਤ ਕੁਛ ਕੀਤਾ ਜਾ ਸਕਦਾ, ਪਰ ਜਿਹੜੀ ਇਹ ਇੱਕ ਹੋੜ ਲੱਗੀ ਹੋਈ ਹੈ ਇਹਦੇ ਨਾਲ ਜਿਹੜੇ ਸਕੂਲ ਤਾਂ ਹੈ, ਕਾਲਜ ਵਿੱਚ ਕਿਸੇ ਵਿੱਚ ਸਟੂਡੈਂਟ ਨਹੀਂ, ਐਤਕੀ ਥੋੜ੍ਹਾ ਜਿਹਾ ਫਰਕ ਪਿਆ, ਸਾਰੇ ਕਾਲਜ ਵਿਹਲੇ ਹੁੰਦੇ ਜਾ ਰਹੇ ਆ। ਜੇ ਤਾਂ ਬੰਦਾ ਉੱਥੋਂ ਪੜ੍ਹ ਕੇ ਆਵੇ, ਬੀ ਏ ਕਰਕੇ ਆਵੇ, ਡਿਗਰੀ ਕਰਕੇ ਆਵੇ, ਤੇ ਫਿਰ ਉਹ ਬਾਹਰ ਜਾ ਕੇ ਵੀ ਜਿਹੜਾ ਹੈਗਾ ਛੇਤੀ ਕਾਮਯਾਬ ਹੋ ਸਕਦਾ। ਜਦੋਂ ਉਹਨਾਂ ਨੇ ਕੁਛ ਅੰਦਰ ਜਿਹੜਾ ਹੈਗਾ ਖਾਸ ਕਰਕੇ ਪੜ੍ਹਨ ਵਾਸਤੇ ਤਾਂ ਆਉਂਦੇ ਹੀ ਨਹੀਂ, ਤੇ ਆਉਂਦੇ ਤੇ ਸਿਰਫ ਇੱਥੇ ਸੈੱਟ ਹੋਣ ਵਾਸਤੇ ਆ। ਤੇ ਜਿਹੜਾ ਇੱਥੇ ਸੈੱਟ ਹੋ ਜਾਊਗਾ ਤੇ ਉਹ ਫਿਰ ਪਿੰਡਾਂ ਦੇ ਪਿੰਡ ਖਾਲੀ ਹੋਣਗੇ।
ਬਿਲਕੁਲ
ਤੇ ਉਹਦੇ ਵਾਸਤੇ ਜਿਹੜੀ ਹੈਗੀ ਆ ਹੁਣ ਤਾਂ ਕਾਫੀ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਪਿਛਲੇ ਦੋ ਢਾਈਆਂ ਸਾਲਾਂ 'ਚ ਸੰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਹੈਗੀਆਂ ਦਿੱਤੀਆਂ ਬਹੁਤ ਜਿਹੜੇ, ਕਿਉਂਕਿ ਬੱਚੇ ਤਾਂ ਸਾਰੇ ਬਾਹਰ ਜਾ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉੱਥੇ ਹੋਊਗਾ ਉਹਨੂੰ ਜ਼ਰੂਰ ਨੌਕਰੀਆਂ ਮਿਲਣਗੀਆਂ, ਕਿਉਂਕਿ ਜਿਹੜੀ ਬੀਏ ਨਹੀਂ ਉੱਥੇ ਕੋਈ ਕਰ ਰਿਹਾ, ਬੀਐਡ ਨਹੀਂ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਨੌਕਰੀਆਂ ਸਗੋਂ ਹੁਣ ਉੱਥੇ ਮਿਲਣੀਆਂ ਸ਼ੁਰੂ ਹੋ ਗਈਆਂ, ਤੇ ਕਿਉਂਕਿ ਮੁੰਡੇ ਤੇ ਸਾਰੇ ਬਾਹਰ ਤੁਰੇ ਆਉਂਦੇ, ਲੜਕੀਆਂ ਵੀ ਸਾਰੀਆਂ ਬਾਹਰ ਤੁਰੇ ਆਉਂਦੀਆਂ। ਸੋ ਆਪਾਂ ਕਿਸੇ ਨੂੰ ਇਸ ਤਰ੍ਹਾਂ ਤਾਂ ਰੋਕ ਨਹੀਂ ਸਕਦੇ, ਪਰ ਉਹਦਾ ਇਹੀ ਹੈ ਕਿ ਉੱਥੇ ਰੁਜ਼ਗਾਰ ਮਿਲੇ, ਉੱਥੇ ਹੋਰ ਇਹੋ ਜਿਹੇ ਕੰਮ ਧੰਦੇ ਖੋਲ੍ਹਣ ਜਿਨ੍ਹਾਂ ਦੇ ਨਾਲ ਬੱਚਿਆਂ ਨੂੰ ਉੱਥੇ ਰੁਜ਼ਗਾਰ ਮਿਲੇ, ਮਾਂ ਬਾਪ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਣ, ਤੇ ਜਿਹਦੇ ਨਾਲ ਉੱਥੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਜਿਹੜੇ ਉਹ ਬੱਚੇ ਰਹਿ ਸਕਦੇ ਆ। ਸੋ ਕਈ ਵਾਰਾਂ ਜਿਹੜੀ ਹੈਗੀ ਆ ਬਾਹਰ ਦੀ, ਜਦੋਂ ਸਾਡੇ ਐਨ ਆਰ I ਵੀਰ ਆਉਂਦੇ ਆ ਤੇ ਉਹਨਾਂ ਦੇ ਜਿਹੜਾ ਜਿਹਦਾ ਬੱਚਾ ਬਾਹਰ ਚਲੇ ਜਾਂਦਾ ਉਹਦੀਆਂ ਕੋਠੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਤੇ ਦੂਸਰਾ ਮਾਂ ਬਾਪ ਵੀ ਚਾਹੁੰਦਾ ਵਾ ਵੀ ਮੈਂ ਵੀ ਬੱਚੇ ਨੂੰ ਬਾਹਰ ਭੇਜਾਂ ਤਾਂ ਹੀ ਮੇਰੀ ਇਹ ਗਰੀਬੀ ਨਿਕਲੂਗੀ। ਉਹਦਾ ਕਰਕੇ ਵੀ ਜਿਹੜੇ ਹੈਗੇ ਬੱਚਿਆਂ ਨੂੰ ਕਈਆਂ ਦੀਆਂ ਚੰਗੀਆਂ ਪੈਲੀਆਂ ਉੱਧਰ, ਚੰਗੇ ਕਾਰੋਬਾਰ ਉੱਧਰ ਛੱਡ ਕੇ ਆ ਜਾਂਦੇ, ਇੱਧਰ ਆਣ ਕੇ ਸਗੋਂ ਰੁਲਦੇ ਆ। ਸੋ ਸਾਨੂੰ ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜਿਹਦੇ ਉੱਥੇ ਕਾਰੋਬਾਰ ਠੀਕ ਆ, ਉੱਥੇ ਪੈਲੀ ਹੈਗੀ ਆ, ਉੱਥੇ ਕੋਈ ਧੰਦਾ ਚੱਲਦਾ, ਉਹਨੂੰ ਬਿਲਕੁਲ ਨਹੀਂ ਇੱਥੇ ਆਉਣਾ ਚਾਹੀਦਾ। ਜਿਹੜਾ ਚਲੋ ਗਰੀਬ ਆ, ਜਿਹੜਾ ਉੱਥੇ ਬੇਰੁਜ਼ਗਾਰ ਆ ਜਾਂ ਉਹ ਜਿਹਦਾ ਕੰਮ ਧੰਦਾ ਨਹੀਂ ਚੱਲਦਾ, ਉਹ ਤੇ ਆ ਜਾਵੇ ਤੇ ਚਲੋ ਇੱਥੇ ਆਣ ਕੇ ਕੋਈ ਨਾ ਕੋਈ ਕੰਮ ਕਰ ਸਕਦਾ। ਤੇ ਜਿਹੜੇ ਚੰਗੇ ਭਲੇ ਉੱਧਰੋਂ ਨੌਕਰੀਆਂ ਛੱਡ ਕੇ ਇੱਧਰ ਨੂੰ ਆ ਰਹੇ ਆ, ਇਹ ਇੱਕ ਬਹੁਤ ਜਿਹੜਾ ਹੈਗਾ ਗਲਤ ਰੁਝਾਨ ਆ, ਜਿਹਦੇ ਨਾਲ ਇਕੱਲਾ ਪੰਜਾਬ ਨੂੰ ਨਹੀਂ ਨੁਕਸਾਨ ਹੋ ਰਿਹਾ, ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਬਾਹਰ ਵੀ ਜਿਹੜੀ ਹੈਗੀ ਆ, ਜਿਸ ਤਰ੍ਹਾਂ ਦੇਖ ਰਹੇ ਆ ਕਿ ਮੁਲਕ ਜਿਹੜੇ ਹੈਗੇ ਆ ਪਾਬੰਦੀਆਂ ਲਾਈ ਜਾਂਦੇ ਆ, ਆਉਣ ਵਾਲੇ ਸਮੇਂ 'ਚ ਜ਼ਰੂਰ ਇਹਦਾ ਰੁਝਾਨ ਘਟੂਗਾ।
ਬਾਬਾ ਜੀ, ਦਿਲ ਬੜਾ ਕਰਦਾ ਕਿ ਤੁਹਾਡੇ ਨਾਲ ਹੋਰ ਵੀ ਗੱਲਾਂ ਕੀਤੀਆਂ ਜਾਣ, ਲੇਕਿਨ ਟਾਈਮ ਇਜਾਜ਼ਤ ਨਹੀਂ ਦਿੰਦਾ। ਵਾਹਿਗੁਰੂ ਨੇ ਜ਼ਿੰਦਗੀ ਬਖਸ਼ੀ ਹੋਰ ਤਾਂ ਹੋਰ ਇਨ ਫਿਊਚਰ ਫੇਰ ਪ੍ਰੋਗਰਾਮਾਂ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ, ਜੀਵਨ ਜਾਚ ਦੀਆਂ ਗੱਲਾਂ ਸੁਣਾਂਗੇ। ਤੇ ਅੱਜ ਵਾਸਤੇ ਸੰਗਤ ਤੋਂ, ਦਰਸ਼ਕਾਂ ਤੋਂ ਖਿਮਾ ਮੰਗਦੇ ਹਾਂ ਤੇ ਇੱਥੇ ਹੀ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਇੱਕ ਵਾਰੀ ਫੇਰ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।